ਇਹ ਦੋਨੋਂ ਪੰਜਾਬ ਹਰਿਆਣੇ ਦਾ ਬਾਰਡਰ ਹੈ, ਜਿੱਥੇ ਇੱਕ ਪਾਸੇ ਇਹ ਤਸਵੀਰ ਹੈ, ਇਹ ਮੇਰੇ ਪਿੱਛੇ ਜਿਹੜੀ ਤਸਵੀਰ ਹੈ, ਇਹ ਠੇਕਾ ਹੈ ਜਿਹੜਾ ਕਿ ਪੰਜਾਬ ਦੀ ਹੱਦ ਚ ਆਉਂਦਾ ਹੈ ਔਰ ਦੂਸਰੇ ਪਾਸੇ ਇਹ ਤਸਵੀਰ ਹੈ। ਇਹ ਜਿਹੜਾ ਠੇਕਾ ਹੈ, ਇਹ ਹਰਿਆਣੇ ਵਾਲੇ ਪਾਸੇ ਨੂੰ ਪੈਂਦਾ ਹੈ। ਇਹਦੇ ਬਿਲਕੁਲ ਸਾਹਮਣੇ School ਹੈ, ਮਹਿਜ਼ 30 ਮੀਟਰ ਦੀ ਦੂਰੀ ਦੇ ਉੱਤੇ, ਜਿਹੜਾ ਰਾਮਗੜ੍ਹ ਦਾ ਸਰਕਾਰੀ ਸੀਨੀਅਰ ਸੈਕੰਡਰੀ School ਹੈ ਔਰ ਉਸ ਦੇ ਨਾਲ ਬਿਲਕੁਲ ਰਾਮਗੜ੍ਹ ਜਿਹੜੀ ਹੈ ਉਹ ਚੌਂਕੀ ਵੀ ਹੈ। School ਹੈ ਪ੍ਰਾਇਮਰੀ, ਜੋ ਕਿ ਪੰਜਾਬ ਦੀ ਹੱਦ ਦਾ ਹੈ ਔਰ ਪੰਜਾਬ ਜਿਹੜਾ ਪੰਜਾਬ ਸਰਕਾਰ ਦਾ ਹੈ। ਔਰ ਉਸ ਤੋਂ ਬਾਅਦ ਇੱਕ ਹਾਈ School ਹੈ, ਸੀਨੀਅਰ ਸੈਕੰਡਰੀ School ਹੈ, ਜਿਹੜਾ ਕਿ ਪੰਜਾਬ ਸਰਕਾਰ ਦਾ ਹੈ, ਪਿੰਡ ਜ਼ਫਰਪੁਰ ਦਾ। ਔਰ ਉਸ ਤੋਂ ਬਾਅਦ ਇੱਕ School ਹੈ ਸੀਨੀਅਰ ਸੈਕੰਡਰੀ School, ਜਿਹੜਾ ਕਿ ਪਿੰਡ ਰਾਮਗੜ੍ਹ ਪੰਚਕੂਲੇ ਹਰਿਆਣੇ ਦਾ ਹੈ। ਔਰ ਇੱਥੇ ਦੋ School ਨੇ, ਇੱਕ ਚੌਂਕੀ ਹੈ ਔਰ ਇੱਕ ਸਿਹਤ ਕੇਂਦਰ ਹੈ, ਉਸ ਦੇ ਨਾਲ ਨਾਲ ਤਿੰਨ ਠੇਕੇ ਨੇ। ਇਹ ਸਭ ਦੇ ਵਿੱਚ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਠੇਕੇ ਜਾਇਜ਼ ਹੈ ਜਾਂ ਨਜਾਇਜ਼ ਹੈ, ਕੀ ਅਸਰ ਉਹਨਾਂ ਬੱਚਿਆਂ ਤੇ ਹੁੰਦਾ ਹੈ, ਕਿਉਂਕਿ ਠੇਕਿਆਂ ਦੇ ਵਿੱਚੋਂ ਦੀ ਨਿਕਲ ਕੇ ਵਿਦਿਆਰਥੀਆਂ ਵੱਲੋਂ ਉਹਨਾਂ ਨੂੰ ਵਾਪਸ ਲਿਆਇਆ ਜਾਂਦਾ ਹੈ School ਦੇ ਵਿੱਚ। ਆਮ ਤੌਰ ਦੇ ਉੱਪਰ ਦੇਖਿਆ ਜਾਂਦਾ ਹੈ, ਪੰਜਾਬ ਔਰ ਵੱਖ-ਵੱਖ ਸੂਬੇ ਜਿਹੜੇ ਨੇ ਉਹ ਕਿਸ ਤਰੀਕੇ ਦੇ ਨਾਲ ਸਿੱਖਿਆ ਨੂੰ ਅੱਗੇ ਚੁੱਕਦੇ ਨੇ ਔਰ ਉੱਚਾ ਮਿਆਰ ਉਹਦਾ ਦੱਸਣ ਦੇ ਜਿਹੜੇ ਨੇ ਕਈ, ਕਹਿਣ ਤੋਂ ਭਾਵ ਕਿ ਕਈ ਅਜਿਹੇ ਕਾਰਨ ਦੱਸਦੇ ਨੇ ਕਿ ਸਿੱਖਿਆ ਦਾ ਮਿਆਰ ਬਹੁਤ ਉੱਚਾ ਹੈ। ਤਾਂ ਇਹ ਤਸਵੀਰਾਂ ਜਿਹੜੀਆਂ ਨੇ, ਦੇਖੋ, ਇਹ School ਹੈ ਮੋਹਾਲੀ ਦੇ ਪਿੰਡ ਜ਼ਫਰਪੁਰ ਦਾ। ਇਹ ਸਰਕਾਰੀ School ਹੈ, ਸਰਕਾਰੀ ਹਾਈ School ਔਰ ਪ੍ਰਾਇਮਰੀ School, ਇਹ ਦੋ School ਇਕੱਤਰ ਨੇ। ਔਰ ਇੱਥੇ ਨਾਲ ਅਹਿਮ ਗੱਲ ਹੋਰ ਹੈ ਕਿ ਇੱਥੇ ਇੱਕ ਆਮ ਆਦਮੀ ਕਲੀਨਿਕ ਵੀ ਜਿਹੜਾ ਹੈ ਉਹ ਰੱਖਿਆ ਗਿਆ ਹੈ। ਤਾਂ ਇਸ ਦੇ ਨਾਲ ਇੱਥੇ ਪਹੁੰਚਣ ਦਾ ਔਰ ਇੱਥੇ ਇਹ ਤਸਵੀਰਾਂ ਨਸ਼ਰ ਕਰਨ ਦਾ ਅਸਲ ਮਕਸਦ ਕੀ ਹੈ? ਕਿਉਂਕਿ ਇਸ School ਦੇ ਮਹਿਜ਼ ਕੁਝ ਹੀ ਮੀਟਰ ਦੂਰ ਦੇ ਉੱਤੇ ਸ਼ਰਾਬ ਦਾ ਠੇਕਾ ਹੈ, ਉਹ ਵੀ ਇੱਕ ਨਹੀਂ ਬਲਕਿ ਤਿੰਨ ਤਿੰਨ ਸ਼ਰਾਬ ਦੇ ਠੇਕੇ ਨੇ। ਕਿਉਂਕਿ ਇੱਥੇ ਆਮ ਤੌਰ ਦੇ ਉੱਪਰ ਐਕਸਾਈਜ਼ ਪਾਲਿਸੀ ਦਾ ਜ਼ਿਕਰ ਕਰ ਲਈਏ ਤਾਂ 50 ਤੋਂ 100 ਮੀਟਰ, ਜਿਹੜੀ ਕਿ ਅਰਬਨ ਔਰ ਰੂਰਲ, ਯਾਨੀ ਕਿ ਸ਼ਹਿਰੀ ਔਰ ਦਿਹਾਤੀ ਏਰੀਆ ਦਾ ਵੱਖਰੇ ਵੱਖਰੇ ਫਰਕ ਰੱਖੇ ਗਏ ਨੇ। ਸ਼ਹਿਰੀ ਦੇ ਵਿੱਚ 50 ਮੀਟਰ ਔਰ ਦਿਹਾਤੀ ਦੇ ਵਿੱਚ 100 ਮੀਟਰ। ਇੱਕ ਪਾਸੇ ਇਹ ਤਸਵੀਰ ਹੈ, ਇਹ ਦੇਖੋ, School ਤੋਂ ਮਹਿਜ਼ 50 ਤੋਂ 60 ਮੀਟਰ, ਯਾਨੀ ਕਿ 100 ਮੀਟਰ ਤੋਂ ਕਿਤੇ ਘੱਟ ਦੂਰੀ ਦੇ ਉੱਤੇ ਇੱਕ ਠੇਕਾ ਇਹ ਹੈ ਜਿਹੜਾ ਪੰਜਾਬ ਦੀ ਹੱਦ ਚ ਆਉਂਦਾ ਹੈ ਔਰ ਦੋ ਠੇਕੇ ਮੈਂ ਹੋਰ ਦਿਖਾਉਣਾ। ਔਰ ਇਸ ਜਗ੍ਹਾ ਦੇ ਉੱਪਰ ਆ ਕੇ ਖਬਰ ਨਸ਼ਰ ਕਰਨ ਦਾ ਮਤਲਬ ਕੇਵਲ ਸ਼ਰਾਬ ਦਾ ਸੇਵਨ ਨਹੀਂ, ਬਲਕਿ ਸਕੂਲੀ ਵਿਦਿਆਰਥੀਆਂ ਦੇ ਉੱਤੇ ਕੀ ਪ੍ਰਭਾਵ ਪੈਂਦਾ ਹੈ। ਦੋ School ਨੇ ਔਰ School ਦੇ ਨਾਲ ਇੱਕ ਠੇਕਾ ਇਹ ਰਹਿ ਗਿਆ। ਔਰ ਉਸ ਤੋਂ ਬਾਅਦ ਕਿਉਂਕਿ ਇਹ ਪੰਜਾਬ ਅਤੇ ਹਰਿਆਣੇ ਦਾ ਬਾਰਡਰ ਵੀ ਹੈ, ਪੰਜਾਬ ਦੇ ਪਿੰਡ ਜ਼ਫਰਪੁਰ ਔਰ ਹਰਿਆਣੇ ਦੇ ਪੰਚਕੂਲੇ ਦਾ ਪਿੰਡ ਰਾਮਗੜ੍ਹ, ਇਹ ਦੋਨੋਂ ਪੰਜਾਬ ਹਰਿਆਣੇ ਦਾ ਬਾਰਡਰ ਹੈ, ਜਿੱਥੇ ਇੱਕ ਪਾਸੇ ਇਹ ਤਸਵੀਰ ਹੈ, ਇਹ ਮੇਰੇ ਪਿੱਛੇ ਜਿਹੜੀ ਤਸਵੀਰ ਹੈ, ਇਹ ਠੇਕਾ ਹੈ ਜਿਹੜਾ ਕਿ ਪੰਜਾਬ ਦੀ ਹੱਦ ਚ ਆਉਂਦਾ ਹੈ। ਔਰ ਬਿਲਕੁਲ ਇਸ ਦੇ ਦੂਸਰੇ ਪਾਸੇ, ਕਿਉਂਕਿ ਇਹ ਦੋ ਠੇਕੇ ਨੇ, ਇੱਕ ਪੰਜਾਬ ਦਾ ਅਤੇ ਇੱਕ ਹਰਿਆਣੇ ਦਾ, ਇਹ ਦੋਨੋਂ ਆਹਮਣੇ ਸਾਹਮਣੇ ਨੇ। ਇੱਕ ਪਾਸੇ ਇਹ ਤਸਵੀਰ ਹੈ ਔਰ ਦੂਸਰੇ ਪਾਸੇ ਇਹ ਤਸਵੀਰ ਹੈ। ਇਹ ਜਿਹੜਾ ਠੇਕਾ ਹੈ, ਇਹ ਹਰਿਆਣੇ ਵਾਲੇ ਪਾਸੇ ਨੂੰ ਪੈਂਦਾ ਹੈ ਔਰ ਦੋਨੋਂ ਆਪਸ ਦੇ ਵਿੱਚ ਇਸ ਤਰੀਕੇ ਦੇ ਨਾਲ ਕੰਪੀਟੀਸ਼ਨ ਹੈ ਕਿ ਦੋਨੋਂ ਇਹ ਧਿਆਨ ਨਹੀਂ ਹੈ ਵੀ ਲਾਗੇ School ਹੈ, ਬਲਕਿ ਦੂਸਰੇ ਪਾਸੇ ਠੇਕੇ ਦਾ ਜਿਹੜਾ ਪੂਰਨ ਤੌਰ ਦੇ ਉੱਪਰ ਕੰਮ ਹੈ, ਜਿਹੜੀ ਸਰਵਿੰਗ ਹੈ, ਉਹ ਬਿਲਕੁਲ ਇਸੇ ਤਰੀਕੇ ਦੇ ਨਾਲ ਚੱਲ ਰਹੀ ਹੈ। ਔਰ ਇੱਥੇ ਜਿਹੜੀ ਹੈ ਕਿਸ ਤਰੀਕੇ ਦੀ ਹੋਰ ਤਸਵੀਰ ਜਿਹੜੀ ਹੈ, School ਜਿਹੜਾ ਹੈ ਇਹਦੇ ਬਿਲਕੁਲ ਸਾਹਮਣੇ School ਹੈ, ਮਹਿਜ਼ 30 ਮੀਟਰ ਦੀ ਦੂਰੀ ਦੇ ਉੱਤੇ, ਜਿਹੜਾ ਰਾਮਗੜ੍ਹ ਦਾ ਸਰਕਾਰੀ ਸੀਨੀਅਰ ਸੈਕੰਡਰੀ School ਹੈ ਔਰ ਉਸ ਦੇ ਨਾਲ ਬਿਲਕੁਲ ਰਾਮਗੜ੍ਹ ਜਿਹੜੀ ਹੈ ਉਹ ਚੌਂਕੀ ਵੀ ਹੈ। ਤਾਂ ਇਹ 4 ਤੋਂ 5 ਤਸਵੀਰਾਂ ਜਿਹੜੀਆਂ ਨੇ ਉਹ ਇਸ ਕਦਰ ਹੈ। ਇਹ ਜਿਹੜਾ School ਹੈ, ਦੇਖੋ ਅਸੀਂ ਹੁਣੇ ਜਿਹੜੀਆਂ ਤਸਵੀਰਾਂ ਦੋ ਤੁਹਾਨੂੰ ਦਿਖਾਈਆਂ, ਜਿਹੜੀਆਂ ਦੋਨੋਂ ਠੇਕੇ ਆਹਮਣੇ ਸਾਹਮਣੇ ਸੀ, ਇੱਕ ਪੰਜਾਬ ਦੀ ਹੱਦ 'ਚ ਸੀਗਾ, ਇੱਕ ਹਰਿਆਣੇ ਦੀ ਹੱਦ 'ਚ ਸੀਗਾ ਔਰ ਉਸ ਤੋਂ ਪਿੱਛੇ ਬਿਲਕੁਲ 50 ਮੀਟਰ ਦੀ ਦੂਰੀ ਦੇ ਉੱਤੇ ਇੱਕ ਹੋਰ ਠੇਕਾ ਜਿਹੜਾ ਪੰਜਾਬ ਦੀ ਹੱਦ ਤੇ, ਯਾਨੀ ਕਿ ਦੋ School ਹੈ ਜਿਹੜੇ, ਇੱਕ School ਹੈ ਪ੍ਰਾਇਮਰੀ ਜੋ ਕਿ ਪੰਜਾਬ ਦੀ ਹੱਦ ਦਾ ਹੈ ਔਰ ਪੰਜਾਬ ਜਿਹੜਾ ਪੰਜਾਬ ਸਰਕਾਰ ਦਾ ਹੈ, ਔਰ ਉਸ ਤੋਂ ਬਾਅਦ ਇੱਕ ਹਾਈ School ਹੈ, ਸੀਨੀਅਰ ਸੈਕੰਡਰੀ School ਹੈ ਜਿਹੜਾ ਕਿ ਪੰਜਾਬ ਸਰਕਾਰ ਦਾ ਹੈ, ਪਿੰਡ ਦਫਰਪੁਰ ਦਾ, ਔਰ ਉਸ ਤੋਂ ਬਾਅਦ ਇੱਕ School ਹੈ ਸੀਨੀਅਰ ਸੈਕੰਡਰੀ School ਜਿਹੜਾ ਕਿ ਪਿੰਡ ਰਾਮਗੜ੍ਹ ਪੰਚਕੂਲੇ ਹਰਿਆਣੇ ਦਾ ਹੈ। ਔਰ ਇੱਥੇ ਦੋ School ਨੇ, ਇੱਕ ਚੌਂਕੀ ਹੈ ਔਰ ਇੱਕ ਸਿਹਤ ਕੇਂਦਰ ਹੈ, ਉਸ ਦੇ ਨਾਲ ਨਾਲ ਤਿੰਨ ਠੇਕੇ ਨੇ। ਤਾਂ ਇਹ ਸਾਰੀਆਂ ਚੀਜ਼ਾਂ ਜੇਕਰ ਦੇਖੀਆਂ ਜਾਣ ਤਾਂ ਆਮ ਲੋਕਾਂ ਦਾ ਵੀ ਰਾਏ ਹੈ ਕਿ ਅਜਿਹੀਆਂ ਜਿਹੜੇ ਠੇਕੇ ਅਸੀਂ ਬੰਦ ਕਰਾਉਣ ਦੇ ਲਈ ਕਈ ਵਾਰ ਦਰਖਾਸਤਾਂ ਦੇ ਚੁੱਕੇ ਹਾਂ, ਕਈ ਵਾਰ ਐਪਲੀਕੇਸ਼ਨਾਂ ਦੇ ਚੁੱਕੇ ਹਾਂ, ਪਰ ਕਿਤੇ ਨਾ ਕਿਤੇ ਹੁਣ ਇਹ ਸਭ ਦੇ ਵਿੱਚ ਇਹ ਜਾਂਚ ਦਾ ਵਿਸ਼ਾ ਹੈ ਕਿ ਇਹ ਠੇਕੇ ਜਾਇਜ਼ ਹੈ ਜਾਂ ਨਜਾਇਜ਼ ਹੈ। ਔਰ ਉਸ ਤੋਂ ਇਲਾਵਾ ਜਿਹੜੇ School ਦੇ ਵਿੱਚ ਪੜ੍ਹਦੇ ਬੱਚੇ ਹੁਣ ਨਿਕਲਦੇ ਨੇ School ਦੇ ਵਿੱਚੋਂ, ਤਾਂ ਉਸ ਤੋਂ ਬਾਅਦ ਕਿਸ ਤਰੀਕੇ ਦੀ ਤਸਵੀਰ ਨਿਕਲਦੀ ਹੈ ਜਾਂ ਕੀ ਅਸਰ ਉਹਨਾਂ ਬੱਚਿਆਂ ਤੇ ਹੁੰਦਾ, ਕਿਉਂਕਿ ਠੇਕਿਆਂ ਦੇ ਵਿੱਚੋਂ ਦੀ ਨਿਕਲ ਕੇ ਵਿਦਿਆਰਥੀਆਂ ਵੱਲੋਂ ਉਹਨਾਂ ਨੂੰ ਵਾਪਸ ਲਿਆਇਆ ਜਾਂਦਾ School ਦੇ ਵਿੱਚ, ਔਰ ਠੇਕੇ ਦੇ ਸਾਹਮਣੇ ਨਿਕਲਦੇ ਬੱਚੇ ਜਿਹੜੇ ਨੇ ਉਹਨਾਂ ਦਾ ਕੀ ਪ੍ਰਭਾਵ ਪੈਂਦਾ। ਇੱਕ ਗੇਟ ਇਹ ਹੈ, ਮਤਲਬ ਇਹ ਦੋ ਗੇਟ ਨੇ School ਦੇ ਉੱਤੇ ਜਿਹੜੇ ਸਰਕਾਰੀ ਸੀਨੀਅਰ ਸੈਕੰਡਰੀ School ਰਾਮਗੜ੍ਹ ਪੰਚਕੂਲਾ ਹਰਿਆਣਾ, ਔਰ ਇਹਨਾਂ ਦੋਹਾਂ ਸਕੂਲਾਂ ਦੇ ਵਿੱਚ, ਬਲਕਿ ਪੂਰੇ ਹੁਣ ਤਿੰਨ School ਨੇ, ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ, ਹਾਈ School, ਪ੍ਰਾਇਮਰੀ School ਜੋ ਕਿ ਪੰਜਾਬ ਦੇ ਪਿੰਡ ਦਫਰਪੁਰ ਦਾ ਹੈ ਔਰ ਸਰਕਾਰੀ ਸੀਨੀਅਰ ਸੈਕੰਡਰੀ School ਜਿਹੜਾ ਕਿ ਰਾਮਗੜ੍ਹ ਹਰਿਆਣੇ ਦਾ ਹੈ, ਪੰਚਕੂਲੇ ਦਾ ਹੈ। ਤਾਂ ਹੁਣ ਇਹ ਸਭ ਦੇ ਵਿੱਚ ਜਾਂਚ ਦਾ ਵਿਸ਼ਾ ਇਹ ਵੀ ਹੈ ਕਿ ਇਹ ਜਾਇਜ਼ ਠੇਕੇ ਨੇ ਜਾਂ ਜਿਹੜੇ ਬਾਰਡਰਾਂ ਦੇ ਉੱਤੇ ਨਜਾਇਜ਼ ਠੇਕੇ ਨੇ। ਸੋ ਇਸ ਦੇ ਉੱਤੇ ਕਿਤੇ ਨਾ ਕਿਤੇ ਇਹ ਵੀ ਜਾਂਚ ਦਾ ਵਿਸ਼ਾ ਹੈ, ਪਰ ਲੋਕਾਂ ਵੱਲੋਂ ਵੀ ਜ਼ੋਰ ਲਗਾਇਆ ਜਾ ਰਿਹਾ ਹੈ ਕਿ ਇਸ ਨੂੰ ਬੰਦ ਕਰਵਾਇਆ ਜਾਵੇ। ਪਰ ਹਾਲਾਂਕਿ ਅੱਗੇ ਕੀ ਤਸਵੀਰ ਨਿਕਲਦੀ ਹੈ ਕਿ ਇਹਨਾਂ ਵਿਦਿਆਰਥੀਆਂ ਦੇ ਭਵਿੱਖ ਤੇ ਕੀ ਅਸਰ ਪੈਂਦਾ ਹੈ, ਕਿਉਂਕਿ ਬਿਲਕੁਲ School ਦੀ ਕੰਧ ਦੇ ਬਾਹਰ ਜਿਹੜੇ ਨਸ਼ਾ ਕਰਕੇ ਲੋਕ ਉੱਥੇ ਪਏ ਰਹਿੰਦੇ ਨੇ। ਕਈ ਵਾਰ ਅਜਿਹੀਆਂ ਦਰਖਾਸਤਾਂ ਜਿਹੜੀਆਂ ਨੇ ਉਹ ਲੋਕਾਂ ਦੇ ਵਿੱਚ ਸੁਣਨ ਨੂੰ ਮਿਲਿਆ ਵੀ ਅਜਿਹੀਆਂ ਦਰਖਾਸਤਾਂ ਅਸੀਂ ਲਿਖਾਈਆਂ ਨੇ, ਪਰ ਕੈਮਰੇ ਦੇ ਸਾਹਮਣੇ ਬੋਲਣ ਤੋਂ ਲੋਕ ਡਰਦੇ ਨੇ, ਕਿਉਂਕਿ ਇਹ ਵੀ ਕਿਹਾ ਜਾਂਦਾ ਹੈ ਕਿ ਇਹ ਸ਼ਰਾਬ ਮਾਫੀਆ ਜਿਹੜਾ ਫਿਰ ਉਸ ਉਲਟਾ ਜਿਹੜਾ ਉਹਨਾਂ ਦੇ ਨਾਲ ਲੜਦਾ ਹੈ ਜਾਂ ਉਹਨਾਂ ਦੇ ਉੱਤੇ ਗਲਤ ਤਰੀਕੇ ਦੇ ਨਾਲ ਮਾਮਲੇ ਦਰਜ ਕਰਾਉਂਦੀ ਹੈ, ਧਮਕੀਆਂ ਦਿੰਦਾ ਹੈ। ਪਰ ਹੁਣ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਕਿੱਥੇ ਨਿਕਲ ਕੇ ਆਉਂਦੀਆਂ ਨੇ, ਕਿ ਇਹ ਤਸਵੀਰ ਦਿਖਾਉਣ ਦਾ ਮੰਤਵ ਇਹ ਸੀ ਕਿ ਪੰਜਾਬ ਅਤੇ ਹਰਿਆਣੇ ਦੇ ਸਰਕਾਰਾਂ ਜਿਹੜੀਆਂ ਨੇ, ਕਿਉਂਕਿ ਦੋਨਾਂ ਦੇ ਬਾਰਡਰ ਦੇ ਉੱਪਰ ਇਹ ਠੇਕੇ ਨੇ, ਔਰ ਦੋਹਾਂ ਸਰਕਾਰਾਂ ਜਿਹੜੀਆਂ ਨੇ ਕੀ ਐਕਸ਼ਨ ਲੈਂਦੀਆਂ ਨੇ, ਕਿਉਂਕਿ ਗੰਭੀਰ ਐਕਸ਼ਨ ਲੈਣ ਦੀ ਲੋੜ ਹੈ। ਤਿੰਨ School ਨੇ, ਤਿੰਨ ਠੇਕੇ ਨੇ ਬਿਲਕੁਲ ਨਾਲ ਨਾਲ ਔਰ ਸਿਹਤ ਕੇਂਦਰ ਨੇ। ਤਾਂ ਹੁਣ ਅੱਗੇ ਦੀ ਕਿਤੇ ਤਸਵੀਰ ਨਿਕਲ ਕੇ ਆਉਂਦੀ ਹੈ, ਇਹ ਹਾਲਾਂਕਿ ਦੇਖਣਾ ਹੋਵੇਗਾ।
ਪ੍ਰਾਇਮਰਲੀ ਜੋ ਐਕਸਾਈਜ਼ ਪਾਲਿਸੀ ਹੈਗੀ ਆ, ਚਾਹੇ ਪੰਜਾਬ ਦੀ ਹੈ ਚਾਹੇ ਹਰਿਆਣੇ ਦੀ ਹੈ, ਉਹ ਇਹ ਕਹਿੰਦੀ ਹੈ ਕਿ ਵੀ ਜਿਹੜਾ ਅਰਬਨ ਏਰੀਆ ਉਹਦੇ 'ਚ 50 ਮੀਟਰ ਦਾ ਡਿਸਟੈਂਸ ਹੋਣਾ ਚਾਹੀਦਾ School ਤੋਂ ਜਾਂ ਕੋਈ ਹੋਰ ਇੰਸਟੀਟਿਊਸ਼ਨ ਹੋਵੇ ਐਜੂਕੇਸ਼ਨਲ, ਅਤੇ ਸਿਮਿਲਰਲੀ ਰੂਰਲ ਏਰੀਆ 'ਚ 100 ਮੀਟਰ। ਬਟ ਇਹ ਜਿਹੜਾ ਤੁਸੀਂ ਏਰੀਆ ਦੱਸ ਰਹੇ ਹੋ, ਇਹ ਪੰਜਾਬ ਅਤੇ ਹਰਿਆਣਾ ਦੋ ਸਟੇਟਸ ਦਾ ਬਾਰਡਰ ਏਰੀਆ, ਠੀਕ ਹੈ। ਮੇਰਾ ਜੋ ਐਕਸਪੀਰੀਅੰਸ ਹੈ, ਮੈਂ 2012 ਦਾ ਐਕਸਾਈਜ਼ ਪਾਲਿਸੀਜ਼ ਦੇਖ ਰਿਹਾ ਅਤੇ ਉਹਨਾਂ ਦੀ ਇੰਪਲੀਮੈਂਟੇਸ਼ਨ ਦੇਖ ਰਿਹਾ। ਸੋ ਜਿੱਥੇ ਜਿੱਥੇ ਜਿਵੇਂ ਗੱਲ ਹੁੰਦੀ ਹੈ ਨਾ ਵੀ LOC ਅਤੇ LAC, ਕਿ ਵੀ ਉੱਥੇ ਬਾਰਡਰ ਕਲੀਅਰ ਨਹੀਂ, ਡਿਮਾਰਕੇਟਡ ਨਹੀਂ ਆ। ਸੋ ਸਿਮਿਲਰਲੀ ਜਿਹੜੀਆਂ ਠੇਕਿਆਂ ਦੀਆਂ ਲੋਕੇਸ਼ਨਸ ਹੈਗੀਆਂ ਇੱਦਾਂ ਦੀਆਂ ਥਾਵਾਂ 'ਤੇ ਜਿੱਥੇ ਦੋਨੇ ਸਟੇਟਸ ਦਾ ਬਾਰਡਰ ਮਿਲਦਾ, ਉੱਥੇ ਇਹਨਾਂ ਚੀਜ਼ਾਂ ਦੀ ਵਾਇਲੇਸ਼ਨ ਬਹੁਤ ਜ਼ਿਆਦਾ ਹੁੰਦੀ ਹੈ ਨਾਰਮਲੀ। ਸੋ ਜਿੱਦਾਂ ਤੁਸੀਂ ਦੱਸ ਰਹੇ ਹੋ, ਡੈਫੀਨੇਟਲੀ ਉਹ ਪ੍ਰੋਪਰ ਜੋ ਹੋਣਾ ਚਾਹੀਦਾ ਉਹ ਤੋਂ ਘੱਟ ਹੈ। ਸੋ ਜੇ ਤੁਸੀਂ ਉਹਦੀ ਕੰਪਲੇਂਟ ਵੀ ਕਰੋਗੇ, ਬਾਏ ਦਾ ਟਾਈਮ ਉਹ 'ਤੇ ਕੋਈ ਐਕਸ਼ਨ ਹੋਏਗਾ, ਸੋ ਇੱਕ ਸਾਲ ਦੀ ਐਕਸਾਈਜ਼ ਪਾਲਿਸੀ ਹੁੰਦੀ ਹੈ, ਉਹ ਪੂਰੀ ਹੋ ਜਾਏਗੀ। ਬਿਲਕੁਲ ਨੈਗੇਟਿਵ ਅਸਰ ਪੈਂਦਾ ਜੀ, because ਸਪਸ਼ਟ ਤੌਰ 'ਤੇ ਸਰਕਾਰ ਆਪ ਇਹ ਕਹਿੰਦੀ ਹੈ ਕਿ ਵੀ ਅਸੀਂ ਨਸ਼ਾ ਮੁਕਤ ਕਰ ਰਹੇ ਹਾਂ ਜਾਂ ਸਾਡੀ ਜੰਗ ਚੱਲ ਰਹੀ ਹੈ ਨਸ਼ੇ ਵਿਰੁੱਧ। ਸੋ that's good, ਉਹ ਇਨੀਸ਼ੀਏਟਿਵ ਲਿੱਤਾ ਜਾਣਾ ਚਾਹੀਦਾ, but in the broader picture ਜਿਹੜੀ ਇੱਕ ਲੀਗਲ ਚੀਜ਼ ਭਾਵੇਂ ਹੈਗੀ ਆ, ਲੈਟਸ ਸੇ ਸ਼ਰਾਬ, ਬਟ that doesn't ਮੀਨ ਕਿ ਵੀ ਤੁਸੀਂ ਉਹਨੂੰ School ਦੇ ਬਿਲਕੁਲ ਨੇੜੇ ਪਰੋਸੋ ਤਾਂ ਕਿ ਬੱਚੇ ਵੇਖਣ ਆਉਂਦੇ ਜਾਂਦੇ ਹੋਏ, ਕਿਉਂਕਿ ਉਹ ਚੀਜ਼ ਉਹਨਾਂ ਨੂੰ ਇੱਕ ਅਟਰੈਕਟ ਤਾਂ ਕਰੇਗੀ। ਹਾਂ, ਪੁਲਿਸ ਵਾਲਿਆਂ ਨੇ ਇਹਦੇ 'ਚ ਕਹਿਣਾ ਜੀ ਸਾਡਾ ਇਹਦੇ 'ਚ ਕੋਈ ਰੋਲ ਨਹੀਂ ਹੈ, because ਇਹ ਐਕਸਾਈਜ਼ ਮਹਿਕਮੇ ਦਾ ਕੰਮ ਹੈ, ਸੋ ਐਕਸਾਈਜ਼ ਮਹਿਕਮਾ ਦੇਖੇਗਾ। ਅਤੇ ਅਨਫੋਰਚੂਨੇਟ ਗੱਲ ਹੈ ਕਿ ਵੀ ਸਰਕਾਰ ਤਾਂ ਸੇਮ ਹੈ ਅਤੇ ਉਹਨਾਂ ਨੂੰ ਪਤਾ ਹੈ ਕਿ ਵੀ ਇਹ ਵਾਇਲੇਸ਼ਨ ਕੀ ਹੋ ਰਹੀ ਹੈ। ਇਹ ਨਹੀਂ ਹੈ ਕਿ ਉਹਨਾਂ ਨੂੰ ਨਹੀਂ ਪਤਾ, ਕਿਉਂਕਿ ਹੁਣ ਕਾਗਜ਼ਾਂ 'ਤੇ ਲਿਖਿਆ ਹੁੰਦਾ ਵੀ GPS location ਵੀ ਦਿੱਤੀ ਜਾਏਗੀ, ਬਟ ਵਾਇਲੇਸ਼ਨਸ ਕੀਤੀਆਂ ਜਾਂਦੀਆਂ ਅਤੇ ਬਹੁਤ ਧੜੱਲੇ ਨਾਲ ਕੀਤੀਆਂ ਜਾਂਦੀਆਂ, ਜਿਹੜੀ ਕਿ ਗਲਤ ਗੱਲ ਹੈ, ਨਹੀਂ ਹੋਣੀ ਚਾਹੀਦੀ। ਦੇਖੋ, ਇਹਦੇ 'ਚ ਰਾਹ ਤਾਂ ਇੱਕੋ ਹੀ ਹੈ ਕਿ ਵੀ ਤੁਸੀਂ ਪਹਿਲਾਂ ਕੰਪਲੇਂਟ ਕਰੋਗੇ, ਐਪਲੀਕੇਸ਼ਨ ਦਓਗੇ ਅਤੇ ਫਿਰ ਐਕਸਾਈਜ਼ ਮਹਿਕਮਾ ਤੁਹਾਡੀ ਸੁਣਵਾਈ ਕਰੇਗਾ ਜਾਂ ਨਹੀਂ ਕਰੇਗਾ। ਉਹ ਤੋਂ ਮਗਰੋਂ ਤੁਸੀਂ ਲੈਟਸ ਸੇ ਕੋਰਟ ਜਾਓਗੇ ਉਹਦੇ ਖਿਲਾਫ। ਬਟ ਅਨਫੋਰਚੂਨੇਟ ਗੱਲ ਇਹੀ ਹੈ ਕਿ ਵੀ ਇਹ ਸਾਰਾ ਜਿਹੜਾ ਪ੍ਰੋਸੈਸ ਹੈ ਇੰਨਾ ਲੰਮਾ ਹੋ ਜਾਂਦਾ। ਐਕਸਾਈਜ਼ ਪਾਲਿਸੀ ਹਰੇਕ ਸਾਲ ਨਵੀਂ ਬਣਦੀ ਹੈ, ਸੋ ਬਾਏ ਦਾ ਟਾਈਮ ਤੁਸੀਂ ਇਹ ਕਾਰਵਾਈ ਕਰੋਗੇ, ਉਹ ਸਾਲ ਪੂਰਾ ਹੋਣ ਵਾਲਾ ਹੋ ਜਾਂਦਾ। ਜੇ ਇੱਕ ਅੱਧਾ ਮਹੀਨਾ ਰਹਿ ਗਿਆ, ਉਹਨਾਂ ਕੁ ਟਾਈਮ ਫਿਰ ਡਾਇਰੈਕਸ਼ਨ ਵੀ ਇਹ ਹੁੰਦੀ ਹੈ ਕਿ ਵੀ ਕੋਈ ਨਹੀਂ, ਆਹ ਸਾਲ ਟਪਾ ਲਓ, ਅਗਲੇ ਸਾਲ ਇਹ ਨਹੀਂ ਹੋਏਗੀ। ਸੋ ਅਗਲੇ ਸਾਲ ਉਹ 5 ਮੀਟਰ ਕਿਤੇ ਖੱਬੇ ਸੱਜੇ ਕਿਤੇ ਹੋਰ ਲੋਕੇਸ਼ਨ 'ਚ ਸੇਮ ਚੀਜ਼ ਤੁਹਾਨੂੰ ਫਿਰ ਦਿਖੇਗੀ। ਇਹ ਨਹੀਂ ਹੈ ਕਿ ਉਹ ਹਟ ਜਾਏਗੀ, ਭਾਵੇਂ ਉਹ ਔਡਰ ਹੋਵੇ ਵੀ। ਮਤਲਬ ਇਸ ਚੀਜ਼ ਦੇ ਵਿੱਚ ਇੰਨੀ ਕੁ ਕਹਿ ਲਈਏ ਕਿ ਆਪਾਂ ਸਰਕਾਰਾਂ ਦੀ ਵੀ ਮਾਸਟਰੀ ਹੋਈ ਹੈ ਵੀ ਇਹ ਵਾਇਲੇਸ਼ਨ ਉਹਨਾਂ ਨੇ ਅਲਾਓ ਕਰਨੀ ਕਰਨੀ ਹੈ, ਨਜ਼ਰਅੰਦਾਜ਼ ਕਰਨੀ ਹੈ।
In spite of all the efforts. ਇਹ ਮੈਂ ਬਹੁਤ ਸਾਲਾਂ ਦਾ ਵੇਖ ਰਿਹਾ ਕਿ ਤੁਹਾਨੂੰ ਲਿੰਕ ਜ਼ਰੂਰ ਦਿਖੇਗਾ ਉਹਨਾਂ ਦੀ ਵੈਬਸਾਈਟ 'ਤੇ ਕਿ ਵੀ ਐਕਸਾਈਜ਼ ਪਾਲਿਸੀ ਤੁਸੀਂ ਇੱਥੋਂ ਡਾਊਨਲੋਡ ਕਰ ਸਕਦੇ ਹੋ, ਬਟ ਜੇ ਤੁਸੀਂ ਉਹ ਲਿੰਕ ਕਲਿੱਕ ਕਰੋਗੇ ਤਾਂ ਤੁਹਾਨੂੰ ਐਕਸਾਈਜ਼ ਪਾਲਿਸੀ ਦੇ ਦਰਸ਼ਨ ਨਹੀਂ ਹੋਣੇ, ਉਹ ਖੁੱਲ੍ਹਣੀ ਨਹੀਂ। ਸੋ ਇਹ ਹਰੇਕ ਸਾਲ ਦਾ ਇਹ ਸਟੈਂਡਰਡ ਪ੍ਰੋਸੀਜਰ ਹੈ। ਹੁਣ ਵੀ ਤੁਸੀਂ ਪਿਛਲੇ ਸਾਲ ਦੀ ਤੁਹਾਨੂੰ ਕਿਸੇ ਹੋਰ ਵੈਬਸਾਈਟ ਤੋਂ ਭਾਵੇਂ ਲੱਭ ਜਾਵੇ, ਬਟ ਜੋ ਲੇਟੈਸਟ ਕਰੰਟ ਐਕਸਾਈਜ਼ ਪਾਲਿਸੀ ਹੈਗੀ ਪੰਜਾਬ ਦੀ, ਉਹਨਾਂ ਦੀ ਵੈਬਸਾਈਟ 'ਤੇ ਡਾਊਨਲੋਡ ਨਹੀਂ ਹੋ ਰਹੀ। ਉਹ ਹਰਿਆਣੇ ਵਾਲੀ ਹੁਣ ਹੋਣ ਲੱਗ ਗਈ ਹੈ, ਪਹਿਲਾਂ ਉਹਦੇ ਵਿੱਚ ਵੀ ਇਹ ਦਿੱਕਤ ਸੀ, ਬਟ ਅੱਜ ਕੱਲ੍ਹ ਖੁੱਲ੍ਹ ਰਹੀ ਹੈ, ਉਹ ਚੱਲ ਰਹੀ ਹੈ ਵੈਬਸਾਈਟ 'ਤੇ। ਬਟ ਪੰਜਾਬ ਵਾਲੀ ਕੰਸਿਸਟੈਂਟਲੀ ਇਹ ਪ੍ਰੋਬਲਮ ਆਉਂਦੀ ਹੈ ਕਿ ਵੀ ਉਹ ਲਿੰਕ ਬਣਿਆ ਹੁੰਦਾ, ਬਟ ਜੇ ਤੁਸੀਂ ਖੋਲ੍ਹੋਗੇ ਤਾਂ ਤੁਹਾਨੂੰ ਵੈਬਸਾਈਟ 'ਤੇ ਪਾਲਿਸੀ ਨਹੀਂ ਮਿਲੇਗੀ।
ਕੈਮਰਾ ਪਰਸਨ ਧਨੰਜੇ ਸ਼ਰਮਾ ਦੇ ਨਾਲ ਮਨਜੋਤ ਸਿੰਘ ਕੰਗ, PTC news, Ramgarh.